ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਆਸ ਕਰਦੇ ਆ ਕਿ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀਆਂ ਕਲਾ ਵਿੱਚ ਹੋਣਗੇ। ਤੇ ਅੱਜ ਤੁਹਾਨੂੰ ਦੱਸਦੇ ਆ ਕਿ ਮੰਮੀ ਡੈਡੀ ਕੀ ਬਣਾਉਣ ਲੱਗੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਣ ਲੱਗੇ ਆ ਭੱਲੇ ਮਾਂਹਾਂ ਦੀ ਦਾਲ ਦੇ। ਇਹ ਰਾਤ ਦੀ ਭਿਉਂਈ ਸੀਗੀ ਤੇ ਹੁਣ ਇਹਨੂੰ ਧੋਤਾ ਵਾ। ਧੋ ਕੇ ਤੇ ਹੁਣ ਇਹਨੂੰ ਡੰਡੇ ਕੁੰਡੇ ਕੁੱਟਣਾ ਵਾ। ਕੁੱਟ ਕੇ ਤੇ ਫੇਰ ਇਹਨੂੰ ਅਸੀਂ ਤੁਹਾਨੂੰ ਬਣਾ ਕੇ ਤੇ ਫੇਰ ਤੁਹਾਨੂੰ ਸਵਾਦ ਵਿਖਾਵਾਂਗੇ।
ਫੇਰ ਇਹਨਾਂ ਦੇ ਬਣ ਜਾਣੇ ਭੱਲੇ। ਉਹ ਤੁਹਾਨੂੰ ਅਸੀਂ ਦੱਸਾਂਗੇ ਕਿ ਕਿੱਦਾਂ ਬਣਾਉਣੇ ਆ। ਹਾਂ। ਪਹਿਲਾਂ ਤੇ ਇਹ ਦਲੀ ਦਾਲ ਸੀ, ਮਾਂਹਾਂ ਦੀ ਦਲੀ ਦਾਲ, ਉਹਨੂੰ ਭਿਉਂਤਾ, ਹੁਣ ਉੱਤੋਂ ਛਿਲਕਾ ਲੱਥ ਗਿਆ ਵਾ।
ਭੂਈ ਨਹੀਂ ਆਏ?
ਭੂਈ ਵੀ ਕੋਈ ਨਹੀਂ, ਆ ਜਾਂਦੀ ਵਿਚਾਰੀ, ਅਜੇ ਫੁੱਫੜ ਜੀ ਨੇ ਡਿਊਟੀ ਜਾਣਾ ਨਾ, ਆਪਣਾ ਕੰਮ ਧੰਦਾ ਕਰਨ ਡਏ ਹੋਣੇ ਆ।
ਠੀਕ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਡਿਊਟੀ ਇਹਨਾਂ ਨੇ ਮੈਨੂੰ ਦਿੱਤੀ ਆ ਦਾਲ ਕੁੱਟਣ ਦੀ। ਇਹ ਸ਼ੁਰੂ ਤੋਂ ਲੈ ਕੇ, ਜਵਾਨੀ ਅਰੇ ਤੋਂ ਲੈ ਕੇ ਜਦੋਂ ਵੀ ਭੱਲੇ ਬਣਾਉਣੇ ਹੁੰਦੇ, ਦਾਲ ਮੈਨੂੰ ਕੁੱਟਣੀ ਪੈਂਦੀ ਆ।
ਪਹਿਲਾਂ ਵੀ ਤੁਸੀਂ ਕੁੱਟਦੇ ਹੁੰਦੇ ਸੀ?
ਪਹਿਲੋਂ ਵੀ ਮੈਂ ਹੀ ਕੁੱਟਦਾ ਸੀ, ਜਦੋਂ ਵੀ ਹੋਸ਼ ਬੜੀ।
ਸ਼ੁਰੂ ਤੋਂ ਹੀ ਦਾਲ। ਇਹ ਕਿਹੜੀ ਕੁੱਟਣੀ ਸੌਖੀ ਆ?
ਆਹੋ, ਇਹ ਤੇ ਗੱਲ ਹੈਗੀ, ਉਦੋਂ ਤੇ ਕੁੱਟਦੇ ਵੀ ਬਹੁਤ ਆਂਦੇ ਜ਼ਿਆਦਾ ਹੁੰਦੇ ਸੀ ਨਾ।
ਉਹ ਫੇਰ ਕੁੰਡੇ ਵੀ ਵੱਡੇ ਹੁੰਦੇ।
ਹੁਣ ਪਤਾ ਕੀ ਆ, ਬਹੁਤੇ ਲੋਕੀ ਤਾਂ ਮਸ਼ੀਨ ਜਿਹੀ ਚ ਡਹਿ ਪੈਂਦੇ ਆ।
ਗ੍ਰਾਈਂਡ ਜਿਹੀ ਕਰ।
ਪਰ ਅਸੀਂ ਨਹੀਂ, ਇਹਦੇ ਨਾਲ ਅਸੀਂ ਏਦਾਂ ਹੀ ਕਰਨੀ ਆ ਫੇਰ।
ਜੋ ਸਵਾਦ ਕੁੰਡੇ ਦੀ ਕੁੱਟੀ ਦਾਲ ਦਾ ਭੱਲਿਆਂ ਦਾ ਆਉਂਦਾ, ਉਹ ਗਰਾਂਡ ਗਰੂੰਡ ਜਿਹੇ ਦਾ ਨਹੀਂ ਆਉਂਦਾ।
ਆਹੋ, ਇਹਨੂੰ ਕੁੱਟ ਕੇ ਚੰਗੀ ਤਰ੍ਹਾਂ ਕਰ ਲੈਣਾ ਵਾ। ਫੇਰ ਇਹਨਾਂ ਦੇ ਵਿੱਚ ਲੂਣ ਮਸਾਲਾ ਪਾਵਾਂਗੇ, ਧਨੀਆ, ਮੇਥੀ, ਜੋ ਵੀ ਆਪਣੇ ਸਵਾਦ ਅਨੁਸਾਰ ਪਾਉਣਾ, ਅਦਰਕ, ਮਿਰਚ ਮਸਾਲਾ ਤੇ ਚਲੋ ਪੈਂਦਾ ਹੀ ਆ ਲੂਣ।
ਆਹੋ, ਤੇ ਪਾ ਕੇ ਤੇ ਫੇਰ ਜਦੋਂ ਤੱਕ ਬਣਾਉਣੇ ਆ ਨਾ, ਉਦੋਂ ਦੱਸਾਂਗੇ। ਫੇਰ ਤੁਸੀਂ ਬੇਬੇ ਦੇ ਹੱਥ ਦੇ ਬਣੇ ਖਾ ਕੇ ਦੱਸਿਓ <laughs> ਤੇ ਕਿੱਦਾਂ ਦਾ ਸਵਾਦ ਆਉਂਦਾ ਵਾ। ਉਹ ਆਖਿਆ ਖਾ ਕੇ ਦੱਸਿਓ। ਪਰ ਉਹਨਾਂ ਵਿਚਾਰਿਆਂ ਨੇ
ਚਲ ਕੋਈ ਨਹੀਂ।
ਦਬਾ ਦਬ ਮਾਰੋ ਹਾਂ ਡੰਡਾ ਗਾਂਹ।
ਆ ਬੁੜਕਣੀ ਆ, ਹਿਸਾਬ ਨਾਲ ਹੀ ਕਰਨਾ ਪੈਣਾ ਵਾ ਤੂੰ।
ਕਾਹਲੀ ਕਾਹਤੋਂ ਪੈਂਦੀ ਆ?
ਕਾਹਲੀ ਕਾਹਤੋਂ ਪੈਂਦੀ?
ਤੇ ਦਾਣੇ ਸਾਰੇ ਬਾਹਰ ਨਿਕਲ ਜਾਣੇ ਆ।
ਕਵਲ, ਤੂੰ ਪਤਾ ਕੀ ਕਰ? ਤੂੰ ਹੁਣ ਮੈਦਾ ਲੈ ਕੇ ਨਾ ਤੇ ਥੋੜੀਆਂ ਮੱਠੀਆਂ ਬਣਾ ਲਾ।
ਅੱਛਾ।
ਨਾਲ ਮੱਠੀਆਂ ਵੀ ਚੱਲਣਗੀਆਂ।
ਮੱਠੀਆਂ ਚੱਲਣਗੀਆਂ ਤੇ ਜੇ ਪਕੌੜੇ ਕੱਢਣੇ ਹੋਣ ਤਾਂ ਵੇਖ ਲਿਓ, ਨਹੀਂ ਤੇ ਚੱਲ ਮੱਠੀਆਂ ਤੇ ਬਣਾ।
ਚਲ।
ਇਹ ਡਿਊਟੀ ਤੇਰੀ ਓ।
ਨਹੀਂ, ਕੋਈ ਨਹੀਂ।
ਹਾਂ, ਆਹ ਮੈਂ ਬਣਾਉਣੀ ਆ।
ਮੈਂ ਕਹਿਣ ਡਈ, ਉਹ ਨਹੀਂ ਤੇ ਫੇਰ ਕਿਸੇ ਦਿਨ ਕਰ ਲੈਂਦੇ, ਉਹ ਵਾ ਚਟਣੀ ਦੀ ਰੈਸਪੀ ਸਾਰੇ ਜਾਣੇ ਪੁੱਛਣ ਡਏ ਆ, ਤੇ ਪਕੌੜੇ ਤੇ ਚਟਣੀ ਹੋਰ ਕਿਸੇ ਦਿਨ ਕਰ ਲੈਂਦੇ।
ਚੱਲ ਦੋ ਮੱਠੀਆਂ ਬਣਾ ਲਓ ਇੱਕ।
ਚੱਲ ਮੱਠੀਆਂ ਤੇ ਬਣਾ ਲਓ।
ਆਹੋ, ਸਾਰੇ ਪੁੱਛਣ ਡਏ ਤੇ ਉਦਾਂ ਦਾ ਏਦਾਂ ਹੀ ਟਾਈਮ ਹੀ ਨਹੀਂ ਲੱਗਾ, ਨਾਲੇ ਸ਼ਹੀਦੀ ਦਿਹਾੜਿਆਂ ਦਾ ਕਰਕੇ ਨਹੀਂ ਨਾ ਪਕੌੜੇ ਕੱਢੇ। ਲੰਘ ਜਾਣ ਤੇ ਬਾਅਦ ਵਿੱਚ ਹੀ।
ਹਾਂ, ਚਲੋ ਕੋਈ ਨਹੀਂ, ਉਹ ਤੁਸੀਂ ਬਾਅਦ ਚ ਕੱਢ ਲਿਓ। ਤੇ ਆਹ ਤੇ ਕਰ ਲਈਏ ਤੇ ਮੱਠੀਆਂ ਨਾਲੇ ਅਭੀ ਅੱਜ ਘਰ ਵਾ, ਸਕੂਲੇ ਨਹੀਂ ਗਿਆ।
ਆਹੋ, ਆਹ ਕਰ ਲੈਂਦੇ ਤੇ ਚੱਲ ਮੱਠੀਆਂ।
ਕੜਾਹੀ ਰੱਖਾਂ ਉੱਤੇ ਤੇਲ ਵਾਲੀ, ਅੱਗ ਬਲਣ ਡਈ ਆ।
ਮੈਂ ਲੈ ਕੇ ਆਉਂਦੀ ਫਿਰ। ਮੈਂ ਕਿਹਾ ਤੇਲ ਜ਼ਿਆਦਾ ਛੇਤੀ ਤੱਤਾ ਹੋ ਜਾਣਾ ਵਾ, ਜੇ ਟਾਈਮ ਬੜਾ ਲੱਗਣਾ ਵਾ।
ਨਾ, ਇਹ ਹੱਥ ਤਿੰਨ ਪੂਰ ਹੋਣੇ ਆ ਮਗਰ।
ਓਨਾ ਚਿਰ ਪਾਣੀ ਪੂਣੀ ਆਖੋ ਤੇ ਰੱਖ ਦਿੰਨੀ ਤੱਤਾ।
ਪਾਣੀ ਕਰਨਾ, ਪਾਣੀ ਤੇ ਗੀਜ਼ਰ ਚ ਵਾਧੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਹੋਵੋਗੇ? ਅੱਜ ਅਸੀਂ ਆਏ ਆਂ, ਭੱਲੇ ਤੇ ਪੂੜੀਆਂ ਬਣ ਡਈਆਂ ਬੇਬੇ ਦੇ ਹੱਥਾਂ ਦੀਆਂ, ਹਨਾ?
ਤੇ ਮੈਂ ਕਿ ਤੂੰ ਹੀ ਸਲਾਈਆਂ ਫੜੀਆਂ ਵਾ। ਲੈ।
ਤੁਸੀਂ ਉਣੀ ਜਾਓ ਤੇ ਅਸੀਂ ਪੂੜੀਆਂ ਬਣਾਈ ਜਾਂਦੇ, ਭੱਲੇ ਬਣਾਈ ਜਾਂਦੇ।
ਨਹੀਂ, ਅਸੀਂ ਭੂਆ ਭਤੀਅ
ਅਸੀਂ ਬਣਾ ਦਿੰਦੇ ਆ, ਤੁਸੀਂ ਸਵਾਦ ਲਾ ਲਿਓ।
ਤੇ ਲਾਉਣਾ ਹੀ ਆ, ਇੱਕੋ ਕੰਮ ਹੀ, ਜਾਂ ਸਾਡੇ ਕੋਲ ਉਣਾ ਲਓ ਤੇ ਜਾਂ ਸਾਡੇ ਕੋਲ ਬਣਵਾ ਲਓ, ਇੱਕੋ ਕੰਮ ਹੀ ਆ।
ਆਹੋ।
ਹਨਾ?
ਬੇਬੇ ਜੋ ਹੈਗੀ ਆ, ਜਿੰਦੀ ਵੱਸਦੀ ਰਹੇ ਬਣਾਉਣ ਵਾਲੀ।
ਤਾਂ ਹੀ ਦੱਸਿਆ ਬੇਬੇ ਬਣਾਈ ਜਾਵੇ, ਨਾਲੇ ਮੌਸਮ ਅੱਜ ਏਦਾਂ ਦਾ।
ਇਹਨਾਂ ਨੂੰ ਕੀ ਲੋੜ ਵਾ? ਪਾਪੇ ਨੇ ਦਾਲ ਕੁੱਟਤੀ ਆ।
ਵਧੀਆ।
ਲਾ ਲਿਆ ਕਰੋ ਨਾ ਵੀ ਜਿਹੜਾ ਦਾਲ।
ਦਾਲ ਨਹੀਂ, ਭਰਾ ਨੇ ਕੁੱਟੀ ਆ, ਬਾਪੂ ਨੇ ਦਾਲ ਕੁੱਟਤੀ ਆ।
ਆਹੋ।
ਮੇਥੀ ਧਨੀਆ ਵੇਖ ਲਾ ਲਾਗੇ ਚੀਰ ਲਿਆ ਵਾ।
ਆਹੋ।
ਹਨਾ?
ਇਹ ਫਿਰ ਹੁਣ ਪਾਉਣੇ ਆ ਨਾ ਭੱਲਿਆਂ ਦੇ ਵਿੱਚ।
ਨਹੀਂ, ਵਧੀਆ, ਵਧੀਆ ਚੀਜ਼।
ਵਧੀਆ ਜੇ।
ਤਾਏ ਜੀ ਨੂੰ ਬੜੇ ਪਸੰਦ ਹੁੰਦੇ ਭੱਲੇ।
ਆਹੋ।
ਉਹਨੇ ਨਾ ਅਖਬਾਰ ਚ ਲਵੇਟ ਲੈਣੇ ਦੋ ਚਾਰ ਤੇ ਉਹਨੇ ਮੇਰੇ ਘਰ ਨੂੰ ਤੁਰੇ ਜਾਣਾ, ਮੈਂ ਕੁੜੀ ਨੂੰ ਦੇਣ ਚੱਲਿਆ।
ਆਹੋ, ਏਦਾਂ ਕਰਦਾ।
ਜਾਂ ਤੇਰੇ ਜਾਂ ਬੜੀਆਂ ਦੇ ਤੁਰ।
ਹੁਣ ਤੇ ਨਾ ਪਤਾ ਕੀ ਆ, ਦਾਲ ਕੁੱਟਣ ਖੁਣੋਂ ਹੀ ਨਹੀਂ ਕੋਈ ਕੁੱਟਦਾ।
ਆਹੋ, ਇਹਦੀ ਖੇਚਲ ਆ ਨਾ ਥੋੜ੍ਹੀ ਜਿਹੀ।
ਖੇਚਲ ਵਾ ਜ਼ਿਆਦੀ, ਤਾਂ ਕਰਕੇ ਆ।
ਉਹ ਰਾਜ ਮੈਨੂੰ ਪਤਾ ਨਾ ਜਿਹਨੂੰ ਡਾਹ ਦੇ ਕੁੱਟਣ ਵਾਲੀ।
ਤੇ ਫੇਰ ਕੀ ਆ, ਡਾਹ ਦਿੰਦੇ, ਸਿਆਣਾ ਬੰਦਾ ਕੁੱਟੇ ਤੇ ਨਿਆਣੇ ਖਾਣ, ਵਧੀਆ ਹੁੰਦਾ ਵਾ। ਹੁਣ ਨਿਆਣੇ ਨਾਲੇ ਵਿਚਾਰੇ ਡਏ ਆ ਸਿੱਖਣ।
ਲਿਆਓ ਡੈਡੀ।
ਹੈਂ?
ਨਹੀਂ,
ਰੱਖ ਦਾਂ ਕਿ ਨਾ ਹਜੇ?
ਕੀ?
ਆ ਵੀ।
ਰੱਖ ਦੇ, ਰੱਖ ਦੇ।
ਲਿਆਓ ਡੈਡੀ।
ਰੱਖ ਦੇ।
ਤਾਈ ਨੂੰ ਬਹੁਤ ਪਸੰਦ ਹੁੰਦੇ ਉਹਨੇ।
ਖੁੱਲ੍ਹੇ ਗੱਫੇ ਤੁਹਾਨੂੰ ਮੈਂ ਕੱਢ ਦੇਣੇ ਆ।
ਹਾਂ, ਨਹੀਂ, ਵਧੀਆ।
ਖਾਓ।
ਤੇ ਲੱਦ ਲੱਦ ਤੇ ਖਾਇਓ। ਲੱਦ ਲੱਦ ਤੇ। ਹਨਾ?
ਚੌਲ ਬਣਾਉਣੇ ਆ ਤੇ ਦਹੀਂ ਭੱਲੇ ਪਾਉਣੇ ਆ।
ਜਰਦਾ ਬਣਾਉਣਾ ਵਾ?
ਨਹੀਂ, ਦੂਜੇ ਬਣਾ ਲਾਂਗੇ।
ਫਿੱਕੇ?
ਫਿੱਕੇ ਬਣਾ ਲਾਂਗੇ।
ਫਿੱਕਿਆਂ ਨਾਲ।
ਗੋਡੇ ਗੋਡੇ ਠੰਡ ਵਾ ਤੇ ਫਿੱਕਿਆਂ ਦਾ ਕੀ ਖਾਣਾ?
ਉਹ ਤੇ ਤੁਹਾਡੀ ਫਿਰ
ਉਹ ਇੱਛਾ ਹੋਵੇ ਤੇ ਹੋਰ ਵਧੀਆ ਹੋ ਜੂ, ਗੱਲ ਬਣ ਜੂਗੀ ਤੇ।
ਨਹੀਂ, ਫਿੱਕੇ ਚੌਲਾਂ ਦਾ ਬਣਾਊਗਾ ਇਹ।
ਨਹੀਂ, ਨਹੀਂ, ਫਿੱਕੇ ਨਹੀਂ।
ਦਹੀਂ ਭੱਲੇ ਪਾ
ਦੇ ਨਾਲ ਤੇ ਫਿਰ ਇਹ ਫਿਰ ਮਿੱਠੇ ਵਾਲੇ ਮਤਲਬ
ਉਹ ਭੈਣ ਨੂੰ ਆਹਨੇ ਵੀ ਬਣਾ।
ਜਰਦਾ ਬਹੁਤ ਵਧੀਆ।
ਰਸੋਈ ਚ ਇੰਨਾ ਕੰਮ ਤੂੰ ਕਰ ਲਾ।
ਨਹੀਂ, ਬਣਾਵਾਂਗੇ।
ਇਹ ਨਹੀਂ ਖੇਚਲ ਹੁਣ ਤੂੰ ਕਰਨਾ।
ਤੇ ਜੇ ਲੂਣ ਵਾਲੇ ਬਣਾਉਣੇ ਆ ਤੇ ਫੇਰ ਬੇਬੇ ਦੇ ਹੱਥਾਂ ਦੇ।
ਨਹੀਂ ਭੈਣ, ਮੈਂ ਨਹੀਂ ਲੂਣ ਵਾਲੇ ਬਣਾਉਣੇ। ਨਹੀਂ, ਆ ਵੇ, ਆਪਣੀ ਮਰਜ਼ੀ ਸਿਖਾਉਣ ਡਈ ਓ। ਕਿੱਡੀ ਚਲਾਕ ਵਾ।
ਨਹੀਂ ਭੂਆ, ਓਦਾਂ ਜਿਹੜੇ ਉਦੋਂ ਤੁਸੀਂ
ਦਹੀਂ ਭੱਲੇ ਬਣਾਉਣੇ, ਨਾਲ ਚੌਲ ਹੋਣੇ।
ਲੂਣ ਵਾਲੇ ਚੌਲ ਫਿਰ ਬੇਟਾ ਤੇਰੇ ਸਮਾਨ
ਨਹੀਂ ਭੈਣ, ਇਹਦੇ ਨਾਲ ਨਹੀਂ ਲੂਣ ਵਾਲੇ ਚੌਲ ਨਹੀਂ ਦਹੀਂ ਭੱਲਿਆਂ ਨਾਲ ਹੁੰਦੇ। ਵੇਖਦੇ ਆ ਭਲਾ ਤੇਰੇ ਵਧੀਆ ਬਣਦੇ ਕਿ ਮੇਰੇ।
ਨਹੀਂ,
ਵਿੱਚੋਂ ਕੱਚੇ ਨਾ ਰਹਿਣ, ਐਵੇਂ ਗੁੱਗਲ ਜਿਹੇ ਨਾ ਬਣਾਈ ਜਾ।
ਮੈਂ ਗੁੱਗਲ ਨਹੀਂ ਬਣਾਉਣੇ, ਮੈਂ ਤੇਰੇ ਨਾਲੋਂ ਜ਼ਿਆਦਾ ਪਤਲੇ ਬਣਾਉਣੇ ਆ।
ਵੇਖ ਲੈਨੀ ਭਲਾ।
ਕਮਲ, ਵੇਖ ਲਈਂ ਪਸੰਦ, ਵੇਖੀਂ ਭਲਾ ਵੀ ਭੂਆ ਜੀ।
ਹੁਣ ਭੂਆ ਰਲ ਗਏ ਦੋਵਾਂ ਦੇ।
ਆਹ, ਨਹੀਂ, ਜਿਹੜਾ ਚੰਗਾ ਹੋਇਆ, ਉਹਨੇ ਕਹਿਣਾ ਮੇਰਾ ਵਾ।
ਹੈਂ?
ਹਾਂ?
ਮੈਨੂੰ ਤਾਂ ਦੂਜੀ ਪਾਉਣੀ ਚਾਹੀਦੀ ਸੀ।
ਕਿਹੜੀ ਆ
ਆਹ ਵਾਲੀ ਆ ਨਹੀਂ ਸੂਤਰ ਆਉਂਦੀ।
ਹਾਂ, ਇਹ ਤਾਂ ਨਹੀਂ, ਇਹ ਵਾ ਵੀ ਤੇਲ ਨੁੱਚੜ ਜਾਂਦਾ ਵਾ।
ਨੁੱਚੜ ਤੇ ਜਾਂਦਾ ਵਾ, ਪਰ ਲਿਆਓ।
ਪਰ ਲੰਮੇ।
ਧੋ ਲਓ ਮਾੜੀ ਜਿਹੀ, ਧੋ ਲਓ।
ਮੈਂ ਧੋ ਕੇ ਲਿਆਈ ਆ।
ਧੋ ਕੇ ਰੱਖੀ ਆ।
ਧੋ ਕੇ ਲਿਆਈ ਆ, ਉਹ ਵੀ ਧੋ ਕੇ।
ਹੋਰ ਏਦਾਂ ਤੇ ਨਹੀਂ ਵਰਤਣ ਡਿਆ ਪਏ।
ਆਹੋ, ਤੇ ਇੱਕ ਇਹ ਵਾ ਵੀ ਹੁਣ ਤੂੰ ਥੋੜ੍ਹਾ ਬੇਸਣ ਵੀ ਘੋਲ ਲਾ ਨੀ।
ਪਕੌੜੇ ਬਣਾਉਣੇ?
ਪਕੌੜੇ ਨਹੀਂ ਬਣਾਉਣੇ?
ਨਹੀਂ ਭੂਆ, ਮੈਂ ਕਿਹਾ ਨਾਲ ਫਿਰ ਚਟਣੀ ਬਣਾਵਾਂਗੇ ਕਿਸੇ ਦਿਨ।
ਉਹ ਫੇਰ ਕਰ ਲਿਓ ਕਿਸੇ ਦਿਨ।
ਨਹੀਂ, ਆਹ ਹੁਣ ਨਹੀਂ ਪਕੌੜੇ ਬਣਾਉਣੇ?
ਨਹੀਂ, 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 ਆਹ ਵੀ ਪਕੌੜੇ ਹੀ ਆ,
ਇਹ ਵੀ ਪਕੌੜੇ ਹੀ ਆ।
ਅੜੀਏ, ਗੋਭੀ ਵਾਲੇ ਦੋ ਕੁ ਬਣਾ ਲਓ।
ਤਾਂ ਬਣਾ ਲਓ, ਫੇਰ ਉਦੋਂ ਨੂੰ ਫੇਰ ਚਟਣੀ ਵਾਲੇ ਕਰ ਦਾਂਗੇ ਰੈਸਿਪੀ।
ਨਹੀਂ ਅੜੀਏ, ਬਣਾਓ, ਮੇਰਾ ਤੇ ਉਹਨਾਂ ਨੂੰ ਜੀ ਕਰਨ ਡਿਆ।
ਜੀ ਕਰਨ ਡਿਆ ਵਾ ਭੂਆ ਤੇ ਹੁਣ।
ਮੈਂ ਵੇਖਿਆ ਨਹੀਂ। ਆਹੋ। ਦਿਲ
ਜੀ ਨਹੀਂ, ਕਰਾਰਾ ਕਰਨਾ ਪੈਣਾ ਫਿਰ।
ਜਿਹੜਾ ਦਿਲ ਕਰਦਾ ਉਹਨੂੰ ਤਰਸਾਉਣਾ ਨਹੀਂ ਚਾਹੀਦਾ।
ਨਹੀਂ, ਆਹੋ, ਆਹ ਤੁਹਾਡੀ ਮੈਂ ਪੂਰੀ ਕਰ ਦਿੰਦੀ ਆ ਕੋਈ ਵੀ ਆਸ ਹੋਏ।
ਆਹੋ, ਤੇ ਫਿਰ ਬੇਬੇ ਦੀ ਵੀ ਆਸ ਪੂਰੀ ਕਰੋ ਨਾ, ਮਤਲਬ ਵੀ ਉਹ ਗੋਭੀ ਵਾਲੇ ਪਕੌੜੇ ਮੰਗਣ ਡਏ, ਨਾਲੇ ਉਹ ਪੋਲੇ ਹੋ ਜਾਂਦੇ ਆ ਨਾ। ਆਹੋ। ਉਹ ਖਾਧੇ ਜਾਣੇ ਨਾ
ਨਹੀਂ, ਖਾਧੇ ਜਾਣ ਨੂੰ ਤੇ ਖਾਧਾ ਹੀ ਜਾਣਾ, ਜੋ ਕੁਝ ਹੋਏ ਬਾਊ, ਢਿੱਡ ਤੇ ਭਰਨਾ ਹੀ
ਕੱਲ ਮੈਂ ਉਬਾਲ ਕੇ ਨਾ ਗੋਭੀ, ਲੂਣ ਪਾ ਕੇ ਉਬਾਲ ਕੇ ਤੇ ਫੇਰ ਬਣਾਈ ਪਕੌੜੇ ਉਹਦੇ, ਤੇ ਹੋਰ ਮਤਲਬ ਵੀ ਸੌਫਟ ਹੋ ਗਏ, ਮਤਲਬ ਵਧੀਆ।
ਅਸੀਂ ਤੇ ਕੱਲ ਕੁਛ ਹੋਇਆ ਹੀ ਨਹੀਂ।
ਨਹੀਂ, ਕੱਲ ਮੈਂ ਫਿਰ ਫੁੱਫੜ ਤੇਰੇ ਨੇ ਡਿਊਟੀ ਜਾਣਾ ਵਾ, ਚੱਲ ਮੈਂ ਕਿਹਾ ਚੱਲ ਅੱਜ
ਦੋ ਵੀਡੀਓ ਨਾਲੇ ਬਣਨੀਆਂ ਸੀ।
ਆ, ਉਹਦਾ ਕਰਕੇ ਥੋੜਾ ਹੋ ਗਿਆ।
ਸਾਰੀ ਦਿਹਾੜੀ ਵੀਡੀਓ ਵਿੱਚ ਹੀ ਲੰਘ ਗਈ।
ਤੁਹਾਡਾ ਫਿਰ ਸਵਖਤੇ ਧਾਰਾਂ ਦਾ ਹੁੰਦਾ ਨਾ।
ਧਾਰਾਂ ਦਾ ਹੁੰਦਾ।
ਤੇ ਮੈਂ ਫਿਰ ਉਹ ਵੀ ਲੱਗ ਪਈ ਉਧਰ, ਮੈਂ ਕਿਹਾ ਚੱਲ।
ਉਹ ਤਾਂ ਉਦੋਂ ਬਣਾਉਣੇ ਚਾਹੀਦੇ ਸੀ ਨਾ, ਪ੍ਰਾਹੁਣੇ ਵੀ ਆ ਗਏ ਸੀ, ਪਰ ਟਾਈਮ ਹੀ ਨਹੀਂ ਸੀ ਤੇ ਵੀਡੀਓ ਦੀ ਕਾਹਲੀ।
ਹਾਂ, ਚਲੋ।
ਹਨਾ, ਜੇ ਤਾਂ ਪ੍ਰਾਹੁਣੇ ਆਏ ਉਦੋਂ ਬਣਾ ਲੈਂਦੇ ਆ।
ਉਹ ਵੀ ਫਿਰ ਵੀਡੀਓ ਵਿੱਚ ਹੀ ਬਣ ਡਈ ਨਾ, ਆਪਣੀ ਵੀਡੀਓ ਵੀ ਉਹ ਜ਼ਰੂਰੀ ਸੀ ਫਿਰ ਉਹ ਵੀ।
ਬਣਨੀ ਹੀ ਪੈਣੀ ਸੀ ਤੇ ਫੇਰ ਦੂਜੀ ਬਣਾਈ।
ਆਹੋ।
ਚਲੋ ਕੋਈ ਨਹੀਂ।
ਡੈਡੀ ਕਿੱਥੇ ਚੱਲ ਗਏ?
ਡੈਡੀ ਵਿਚਾਰਾ ਪਾਣੀ ਡਾਹੁਣ
ਪਾਣੀ ਡਾਹੁਣ ਚੱਲ ਗਿਆ ਹੋਣਾ, ਵੇਖਾਂ ਭਲਾ।
ਰੋਜੋ ਨਹੀਂ ਦੇ ਕੇ ਕੋਈ ਨਹੀਂ।
ਨਹੀਂ ਨਹੀਂ, ਨਾਲ ਨਾ ਕਹੀ ਜਾ।
ਤੂੰ ਹਾਂ ਕੱਢੀ ਚਾਹ? ਹਾਂ।
ਕੱਢਾਂ ਕਿੱਦਾਂ, ਕੱਚੇ ਆ ਹਜੇ। ਲਾਲ ਨਹੀਂ ਹੋਏ।
ਹੈਂ?
3।
ਨਿਕਲ ਗਏ ਭੱਲੇ?
ਨਿਕਲ ਗਏ ਆ, ਨਿਕਲ ਗਏ ਆ। ਖਾਓ, ਖਾਓ, ਖਾਓ।
ਬਣਾਉਣੇ ਤੇ ਬੜੇ ਔਖੇ ਆ, ਪਰ ਸਵਾਦ ਬੜੇ ਬਣਦੇ ਆ।
ਖਾਣੇ ਸੌਖੇ ਹੀ ਆ।
ਹਾਂ, ਸਵਾਦ ਬਹੁਤ ਬਣਦੇ ਆ।
ਐਂ ਚ ਰੱਖ ਕੇ ਦਓ ਨਾ।
ਹੁਣ ਜਦੋਂ ਅੰਦਰ ਬਾਹਰ ਜਾਣਾ ਉਦੋਂ।
ਇੱਕ ਅੱਧਾ ਫੜੀ ਜਾਣਾ ਵਾ। ਕਮਲ ਨੇ ਏਦਾਂ ਕਰਨਾ, ਅੰਦਰ ਬਾਹਰ ਜਾਂਦੀ ਨੇ। ਇੱਕ ਫੜ ਲਿਆ। ਆ ਲੈਣੀਆਂ ਦੋ? ਚੱਲ ਇੰਨੀਆਂ ਕੁ ਤੇ ਲੈ।
ਦੋ ਹੀ ਦੇ, ਹਾਂ।
ਇੰਨੀਆਂ ਨਹੀਂ, ਦੋ ਹੀ ਦੋ, ਫਿਰ ਖਾ ਕੇ ਲੈ ਲੈਣਗੇ।
ਸਖਤ ਤੇ ਨਹੀਂ ਗੀਆਂ? ਤੇ ਆਹ ਲੈ ਲਓ।
ਸਵਾਦ ਬੜੇ ਬਣੇ ਓ।
ਆਹ ਲੈ ਲਓ।
ਮੈਂ ਕੁੱਟੀ ਸੀ ਨਾ।
ਆਹੋ, ਤੂੰ ਕੁੱਟਦਾ ਵਾ ਤੇ ਅੱਗੇ ਰੋਜ਼ ਇਹੋ ਕੁੱਟਦਾ ਈ ਆ।
ਸਾਰਾ ਕੰਮ ਇਹੋ ਕਰਦਾ।
ਆਹ, ਉਦੋਂ ਦਾ ਹੁਣ ਆਇਆ ਵਾ।
ਕਹਿੰਦਾ ਮੈਂ ਕੁੱਟੀ ਸੀ ਨਾ।
ਆਹੋ, ਤੇ ਹੁਣ ਕਹਿ ਤਾ ਮੈਂ ਕੁੱਟੀ।
ਪਹਿਲੋਂ ਕਿਤੇ ਹੁੰਦਾ ਤੇ ਤੈਨੂੰ ਮੈਂ ਕੁੰਡੇ ਦੇ ਵਿੱਚ ਡੰਡਾ ਘਲਿਆਰ ਕੇ ਵਿਖਾਲਦਾ।
ਆਹੋ, ਏਦਾਂ ਦੀ ਕੁੱਟੀ ਸੀ।
ਹਾਂ।
ਮਸ਼ੀਨ ਨਾਲ ਵੀ ਮਸ਼ੀਨ ਨਾਲ ਵੀ ਨਹੀਂ ਤਾਂ ਬਣਦੀ, ਉਹ ਜਿਹੜੀ ਉਹਦੇ ਨਾਲ ਕੁੱਟਦੇ ਆ ਨਾ।
ਭੂਆ।
ਨਹੀਂ ਨਹੀਂ, ਉਹਦੇ ਨਾਲ ਨਹੀਂ ਬਣਦੀ।
ਆਹੋ।
ਨਾਲੇ ਉਹਦਾ ਟੇਸਟ ਹੀ ਨਹੀਂ ਇੰਨਾ ਬਣਦਾ।
ਨਹੀਂ, ਵੱਖਰਾ ਜਿਹਾ ਹੀ ਹੁੰਦਾ। ਮੈਂ ਵੀ ਜਦੋਂ ਦਹੀਂ ਚ ਪਾਉਣਾ ਹੁੰਦਾ, ਫਿਰ ਉਹ ਮੂੰਗੀ ਪੀਸੀ ਲਿਆਉਣੀ ਹੁੰਦੀ ਆ।
ਹਾਂ।
ਉਹਦੇ ਫਿਰ ਦਹੀਂ ਵਾਸਤੇ, ਮੈਂ ਗਰਮੀਆਂ ਵਾਸਤੇ ਉਹੀ ਬਣਾਉਣੇ ਹੁੰਦੇ ਆ।
ਉਹਦੇ ਭੱਲੇ?
ਹਾਂ।
ਪੈ ਗਏ ਆ ਨਾ
ਦਹੀਂ ਵਾਸਤੇ, ਮਤਲਬ ਵੀ ਜਿੱਦਾਂ ਗਰਮੀ ਵਾਲਾ ਦਹੀਂ ਬਣਾਉਂਦੇ ਆਪਾਂ।
ਆਹੋ, ਉਹ ਤੇ ਮੋਟੇ ਮੋਟੇ ਵੀ ਜੱਚ ਜਾਂਦੇ ਆ।
ਹਾਂ, ਮੋਟੇ ਮੋਟੇ ਜਿਹੇ ਬਣਾਈ ਦੇ ਜਿੱਦਾਂ ਹਾਂ, ਮੋਟੇ ਮੋਟੇ।
ਆਹੋ, ਹਲਵਾਈ ਬਣਾ ਲੈਂਦੇ। ਲੈ, ਲਓ ਜੀ। ਆ ਨਿਕਲ ਗਿਆ। ਬਸ।
ਪੈ ਗਏ ਸਾਰੇ? ਜਾਵਾਂ ਮੈਂ ਚਾਹ ਲਿਆਵਾਂ ਭੂਆ ਹੁਣਾਂ ਲਈ। ਆਹ ਹੁਣ ਤੁਸੀਂ ਇੱਧਰੋਂ ਕੱਢ ਲੈਣੇ ਆ। ਸਾਰਿਆਂ ਲਈ ਮੈਂ ਚਾਹ ਪਾ ਲਿਆਉਂਦੀ।
ਲੈ ਆਓ, ਲੈ ਆਓ।
ਸਾਰੇ ਭੈਣ ਭਰਾਵਾਂ ਲਈ ਪਾ ਲਿਆ ਗਲਾਸੀਆਂ ਕੱਪਾਂ 'ਚ।
ਸਾਰਿਆਂ ਲਈ।
ਆ ਜਾਓ, ਤੁਹਾਨੂੰ ਭੱਲੇ ਖਵਾ ਲਈਏ।
ਆਹੋ। ਜਿਹਨੂੰ ਜਿਹਨੂੰ ਪਸੰਦ ਵਾ ਕਮੈਂਟਾਂ 'ਚ ਦੱਸਿਓ ਕਿ ਸਾਡੀ ਆਹ ਜਿਹੜੀ ਰੈਸਪੀ ਕਿੱਦਾਂ ਦੀ ਲੱਗੀ ਆ। ਵਧੀਆ ਲੱਗੀ? ਵੇਖ ਲਓ, ਅਸੀਂ ਪੂੜੀਆਂ ਬਣਾ ਲਈਆਂ ਵਾ, ਭੱਲੇ ਵੀ ਬਣਾ ਲਏ ਆ।
ਭੱਲਿਆਂ ਦੇ ਨਾਲ ਪੂੜੀਆਂ ਵੀ ਬੜੀਆਂ ਸਵਾਦ ਲੱਗਦੀਆਂ ਈ।
ਹਾਂ।
ਤੇ ਰਾਜ, ਅਜੇ ਤੇਰੀ ਇੱਕ ਡਿਮਾਂਡ ਰਹਿੰਦੀ ਆ।
ਹਾਂ।
ਉਹ ਤੂੰ ਕਰੇਂਗੀ ਤੇ ਫੇਰ ਵਾ।
ਚੌਲਾਂ ਦੀ?
ਚੌਲਾਂ ਦੀ, ਆਹੋ। ਹੁਣ ਏਦਾਂ ਹੀ ਨਾ ਕਰੀ ਜਾ।
ਅਭੀ ਨੂੰ ਪੁੱਛ ਲੈਨੇ ਆ। ਅਭੀ, ਜਰਦਾ ਖਾਣਾ ਤੇ ਲੂਣ ਵਾਲੇ ਖਾਣੇ ਤੇ ਫਿੱਕੇ ਖਾਣੇ ਆ?
ਜਰਦਾ। ਦਹੀਂ ਦੇ ਨਾਲ। ਦਹੀਂ ਦੇ ਨਾਲ।
ਦਹੀਂ ਨਾਲ ਜਰਦਾ।
ਹੋਰ ਇਹਦੇ ਨਾਲ ਤੇ ਚਾਬੀ ਕਹਿ ਦੂਗਾ ਤੇ ਸੌਖਾ ਕੰਮ। ਨਹੀਂ, ਇਹਦਾ ਵੀ ਜ਼ਿਆਦਾ ਤੇ ਨਹੀਂ
ਅੱਜ ਹੋਊਗਾ ਦਹੀਂ ਭੱਲੇ ਤੇ ਜਰਦਾ।
ਹਾਂ, ਹੋਊਗਾ ਪੱਕਾ।
ਹਾਂ।
ਨਹੀਂ, ਨਹੀਂ, ਕੋਈ ਨਹੀਂ, ਉਹ ਇੰਨਾ ਤੇ ਨਹੀਂ ਗਾ ਕੰਮ।
ਨਹੀਂ, ਨਹੀਂ, ਕੋਈ ਨਹੀਂ, ਉਹਦਾ
ਰੰਗ ਹੀ ਪਾਉਣਾ ਚੌਲਾਂ 'ਚ।
ਰੰਗ ਕਿਉਂ
ਰੰਗ ਹੀ ਪਾਉਣਾ ਵਾ, ਵਿੱਚ ਹੋਰ ਵੀ ਸਮਾਨ ਪੁੱਤ ਪਾਉਣਾ ਵਾ, ਖੰਡ ਪਾਉਣੀ ਆ।
ਖੰਡ ਪਾਵਾਂਗੇ।
ਠੋਠੀ ਪੈਣੀ ਆ, ਵਿੱਚ ਸੌਗੀ ਪੈਂਦੀ ਆ।
ਸਭ ਕੁਛ ਹੈਗਾ।
ਹਾਂ, ਸਭ ਕੁਛ, ਲੌਂਗ ਪੈਂਦੇ ਆ।
ਸਭ ਕੁਛ ਹੈਗਾ ਘਰ, ਜੋ ਜੋ ਪਾਉਣਾ।
ਚੌਲ ਬਣਾਵਾਂਗੇ ਤੇ ਖਾ ਲਾਂਗੇ ਫਿਰ ਦੁਪਹਿਰੇ, ਹਨਾ?
ਇਹਦੇ ਇਰਾਦੇ ਚ ਮੈਂ ਮਿੱਠਾ ਘੱਟ ਖਾਂਦੀ ਤੇ ਮਿੱਠੇ ਵਾਲੇ ਦਾ ਨਾਂ ਹੀ ਨਾ ਲੈਣ। ਧੋ ਲਾ ਹੱਥ।
ਹਾਂ, ਮੈਂ ਧੋਨੀ ਆ।
ਆਹੋ, ਤੇ ਨਾਂ ਹੀ ਨਾ ਲੈਣ।
ਇਹ ਨਵੇਂ ਸਾਲ ਦੀ ਸ਼ੁਰੂਆਤ ਆ।
ਹਾਂ, ਜ਼ਰੂਰ ਜੀ, ਮਹਾਰਾਜ ਸਾਰੇ ਇੱਕ ਦਾ ਸੁੱਖਾਂ ਭਰਿਆ ਆਵੇ ਸੱਚੇ ਪਾਤਸ਼ਾਹ। ਜਿਹੜਾ ਦਿਨ ਬਸ, ਬਸ।
ਭਲਾ ਹੀ ਕਰੇ ਹਰ ਇੱਕ ਦਾ ਮਹਾਰਾਜ। ਹਾਂ, ਇਹੋ ਸੁੱਖ ਮੰਗਦੇ ਆ।
ਧੋ ਲਾ ਭੂਆ ਹੱਥ ਤੇ ਮੈਂ ਲੱਗੀ ਚਾਹ ਲਿਆਉਣ।
ਚਾਹ ਲੈ।
ਮੈਂ ਕਿਹਾ ਦੋ ਰੱਖਦਾਂ ਪੁੱਤ, ਤੈਨੂੰ ਤੇ ਬਹੁਤ ਪਸੰਦ ਵਾ, ਇਹਨੂੰ ਤੇ ਭਾਵੇਂ।
ਲੈ।
ਦੋ ਪਾ ਦੇ।
ਚਾਹ ਵੀ ਆ ਗਈ।
ਚਾਹ ਵੀ ਆ ਗਈ।
ਚਾਹ ਤੇ ਚੰਗੀ ਕੱਪ ਭਰ ਭਰ ਕੇ ਲਿਆਈ ਆ।
ਹੁਣ ਇਹਦੇ ਨਾਲ ਫਿਰ ਚਾਹ
ਆਹੋ, ਇਹ ਪਕੌੜਿਆਂ ਨਾਲ ਥੋੜ੍ਹੀ ਪੀਤੀ ਜਾਂਦੀ ਆ ਨਾ।
ਇਹ ਵੀ ਥੋੜ੍ਹੀ ਪੈ ਜਾਣੀ ਆ।
ਚਲੋ।
ਆਹੋ।
ਤੇ ਉਹ ਤੇ ਚੰਗੇ ਲਿਆਈ ਆ, ਵੀ ਗੁਜ਼ਾਰਾ ਵੀ ਹੋ ਜਾਏ।
ਚੱਲ ਹੁਣ ਗੁਜ਼ਾਰਾ ਤਾਂ ਹੋ ਜੂ।
ਪਿਛੜੀ ਆ ਨਾ, ਨਾਲੇ ਹੁਣ ਘੜੀ ਹੋ ਗਈ।
ਆ ਸਵੇਰ ਦੀ ਪੀਤੀ ਉਹ ਘੱਟ ਗਈ ਹੋਣੀ ਆ।
ਨਹੀਂ, ਨਹੀਂ।
ਪੀਲੀ ਬਣਾ ਕੇ ਆ ਫੁੱਲੀਆਂ ਫੁੱਲੀਆਂ, ਕਿੰਨਾ ਚਿਰ ਲੱਗ ਗਿਆ, ਤੂੰ ਹੁਣ ਇੱਧਰ ਆ
ਫੜ ਗਾ, ਇੰਨਾ ਲੈਣਾ ਇਹ ਹੈਗੀਆਂ ਵਾ।
ਦੋ ਲੈ ਲਾ ਭੂਆ, ਫਿਰ ਇੱਕ ਦਾ ਕੀ ਲੈਣਾ? ਦੋ ਲੈ ਲਾ ਤੇ।
ਫੜ।
ਮੈਂ ਰੋਟੀ ਖਾਧੀ ਸੀ।
ਲੈ।
ਵਾਲਾ ਇਸ ਤਰ੍ਹਾਂ ਉਹ ਕੌਲੀ ਰੱਖ ਲੈਣਾ।
ਨੀ ਭੈਣੇ, ਦੋ ਤੇ ਲੈ।
ਨਹੀਂ ਬਹੂ, ਮੈਂ ਬਸ।
ਫੇਰ ਤੂੰ ਮੰਗਣੀਆਂ ਤੇ ਫੇਰ ਨੀ ਮੈਂ ਫੜਾਉਣੀਆਂ, ਤੇ ਹੁਣ ਇਹ ਫੜ ਲਾ ਚੰਗੀ ਚੰਗੀ ਤੇ।
ਅਸੀਂ ਆਪਣਾ ਜਿੰਨਾ ਗੁਜ਼ਾਰਾ ਕਰਨਾ ਓਨਾ ਹੀ ਕਰ ਲਿਆ ਵਾ, ਠੀਕ ਆ।
ਇਹ ਨਾ ਆਖੀਂ ਵੀ ਮੈਂ ਕਿਸੇ ਦੇ ਸਾਹਮਣੇ ਹੁਣ ਇੱਕ ਹੀ ਫੜਨੀ, ਫੇਰ ਮੈਨੂੰ ਫੜਾ, ਮੈਂ ਨੀ ਫੇਰ ਤੈਨੂੰ ਫੜਾਉਣੀ।
ਮੈਂ ਫੜਨੀ, ਮੈਂ ਆਪੇ ਲੈ ਆਉਣੀ ਆ, ਮੇਰਾ ਕਿਹੜਾ ਉੱਥੇ ਜ਼ੋਰ ਲੱਗਣਾ।
ਪਲੇਟ ਦਿਓ ਮੈਨੂੰ।
ਸਕੂਟਰੀ ਤੇ ਕਿਹੜਾ ਜਾਣਾ ਵਾ, ਜਾਣਾ ਤੇ ਤੁਰ ਕੇ।
ਤੈਨੂੰ ਥਾਲੀ ਦਿੰਨੀ ਆ, ਫੜ ਤੂੰ ਵੀ। ਮੈਂ ਹੈਂ?
ਮੇਰੇ ਵੱਖਰੇ ਆ ਲੂਣ ਵਾਲੇ। ਮੇਰੇ ਲੂਣ
ਉਹ ਆਹ ਲੈ ਲਾ, ਵੇਖ ਲਾ, ਹੋਰ ਲੂਣ ਪਾ ਲਿਆ ਵਿੱਚ।
ਉਹ ਕਿਹੜੇ ਵੇਲੇ ਪਾ ਲਿਆ?
ਕੀ ਪਤਾ ਵਾ।
ਮਗਲੇ ਪੂਰ ਚ ਪਵਾਇਆ ਇਹਨੇ ਮੇਰੇ ਕੋਲ।
ਤੇ ਆ ਮਗਰਲਾ ਤੇ ਉੱਤੇ ਜੇ ਫਿਰ।
ਆਹੋ ਹੀ ਲਏ ਆ।
ਸਾਨੂੰ ਨਾ ਦੇ ਦੀਂ ਕਿਤੇ ਜ਼ਿਆਦਾ ਲੂਣ ਦਾ, ਅੱਗੇ ਲੂਣ ਤੇ ਕਰਾਰਾ ਤੇ ਹੋਰ ਪਾ ਲਿਆ, ਪਤਾ ਨੀ ਲੱਗਣ ਦਿੱਤਾ ਕਿਹੜੇ ਵੇਲੇ ਪਾ ਲਿਆ ਇਹਨੇ।
ਕੋਈ ਨੀ, ਮੈਂ ਕਿਹਾ ਕਰਾਰੇ ਜਿਹੇ ਸਵਾਦ ਲੱਗਦੇ ਆ।
ਨੀ ਭੈਣਾ, ਆਹ ਤੇ ਸੁੱਕ ਗਈਆਂ ਥੋੜ੍ਹੀਆਂ।
ਆਹ ਤੇ ਬਹੁਤ ਤੁਰਤਰੀਆਂ ਵਾ ਤੇ।
ਉਹ ਨਾ ਲੂਣ ਭਾਬੀ ਨੇ ਜ਼ਿਆਦਾ ਪਾਤਾ ਵਾ।
ਆ ਲੂਣ ਦਾ ਕਰਕੇ ਖਰੇ ਹੋ ਗਈਆਂ ਹਨਾ।
ਹਨਾ।
ਹਾਂ।
ਉਹਦੇ ਕਰਕੇ।
ਚੱਲ ਕੋਈ ਨੀ, ਖਾਓ ਤੁਸੀਂ ਤੇ ਖਾਓ, ਚੱਬੋ।
ਹਾਂ।
ਅਭੀ ਕਿੱਥੇ? ਅਭੀ ਤੂੰ ਹੀ ਆ ਜਾ। ਅਭੀ ਤੇ ਉਹ ਸੱਚ ਗਿਆ।
ਅਭੀ ਦਾ ਮੈਨੂੰ ਚੇਤਾ ਹੀ ਨਹੀਂਗਾ।
ਆਹੋ।
ਹੋਰ ਤਰ੍ਹਾਂ ਹੁੰਦਾ ਰਹਿੰਦਾ ਜਿੰਨਾ ਚਿਰ ਅਭੀ ਨਾ।
ਵੇਖੋ ਜੀ, ਅਸੀਂ ਬਣਾਏ ਅੱਜ ਭੱਲੇ। ਵੈਸੇ ਦਾਲ ਪੈਂਦੀ ਆ, ਅਸੀਂ ਤੇ ਇੱਧਰ ਪੰਜਾਬ ਆਪਣੇ ਤੇ ਅਸੀਂ ਵੈਸੇ ਕਹਿੰਦੇ ਇਹਨਾਂ ਨੂੰ ਭੱਲੇ ਦਾਲ ਦੇ, ਜਿਹੜੀ ਮਤਲਬ ਮਾਂਵਾਂ ਦੀ ਦਾਲ ਹੁੰਦੀ ਆ। ਹੁਣ ਪਤਾ ਨਹੀਂ ਹੋਰ ਕੋਈ ਭੈਣ ਭਰਾ ਇਹਨਾਂ ਨੂੰ ਕੀ ਕਹਿੰਦਾ ਵਾ, ਠੀਕ ਆ। ਅਸੀਂ ਬਾਕੀ ਬਣਾਈਆਂ ਵਾ ਪੂੜੀਆਂ, ਇੱਕ ਬਣਾਉਂਦੇ ਮੈਦੇ ਦੀਆਂ, ਅਸੀਂ ਬਣਾਈਆਂ ਇਹ ਆਟੇ ਦੀਆਂ ਪੂੜੀਆਂ, ਠੀਕ ਆ। ਇਹ ਆਲੂਆਂ ਦੀ ਸਬਜ਼ੀ ਨਾਲ ਬਣਾਈਆਂ ਹੋਣ ਤੇ ਬੜੀਆਂ ਟੇਸਟ ਵਧੀਆ ਲੱਗਦੀਆਂ। ਤੇ ਬਾਕੀ ਚਲੋ, ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਵੇਖੇ ਆ ਭੱਲੇ, ਜੇ ਕਿਸੇ ਨੂੰ ਪਸੰਦ ਹੋਣਗੇ ਤੇ ਆਓ ਖਾਓ, ਸਾਨੂੰ ਕਮੈਂਟ ਕਰਕੇ ਦੱਸਿਓ ਵੀ ਸਾਡੀ ਅੱਜ ਰੈਸਪੀ ਕਿੱਦਾਂ ਦੀ ਬਣੀ ਆ, ਠੀਕ ਆ। ਮੁੜ ਕੇ ਕੋਈ ਹੋਰ ਅਸੀਂ ਬਣਾਵਾਂਗੇ ਤੇ ਫੇਰ ਤੁਹਾਨੂੰ ਅੱਗੇ ਦੱਸਾਂਗੇ ਵੀ ਅਸੀਂ ਹੋਰ ਕੀ ਬਣਾਉਣਾ ਚਾਹੁੰਦੇ ਆ। ਚਲੋ ਜੀ, ਠੀਕ ਆ ਜੀ, ਇਸੇ ਵਲੌਗ ਨਾਲ ਕਰਦੇ ਆ ਐਂਡ।
ਆਪਣਾ ਸੁਝਾਅ ਜ਼ਰੂਰ ਦੇਣਾ।
ਹਾਂ, ਕਮੈਂਟਾਂ 'ਚ ਜ਼ਰੂਰ ਦੱਸਣਾ ਸਾਨੂੰ ਵੀ ਭੱਲੇ ਸਾਡੇ ਕਿਵੇਂ ਦੇ ਲੱਗੇ, ਸਾਡੀ ਬੇਬੇ ਦੇ ਹੱਥਾਂ ਦੇ, ਠੀਕ ਆ।
ਬੇਬੇ ਦੇ ਹੱਥਾਂ ਦੇ ਤਾਂ ਤੂੰ ਵੀ ਨਾਲ ਹੀ।
ਚਲੋ ਮੈਂ ਵੀ ਭਾਈ ਨਾਲ ਹੀ ਆ। ਆਹੋ। ਸ਼ੁਰੂਆਤ ਤੇ ਤੁਸੀਂ ਵੈਸੇ ਕੀਤੀ ਨਾ।
ਆਹੋ।
ਹੈਨਾ?
ਉਹ ਆਖਿਆ ਵੀ ਤੁਸੀਂ ਵੀ ਨਾਲ ਹੀ ਹੋ।
ਮੈਨੂੰ ਵੀ ਕੰਮ ਧੰਦਾ ਕਰਦੀ ਕਰਦੀ ਇਹਨਾਂ ਨੇ ਫੋਨ ਤੇ ਕਹਿ ਤਾ, "ਭੂਆ ਜੀ ਆ ਜਾ," ਤੇ ਮੈਂ ਆ ਗਈ ਆ।
ਤੇਰੇ ਤੋਂ ਬਗੈਰ ਅਸੀਂ ਉਹ ਬਣਾ ਸਕਦੇ ਆਂ?
ਤੇ ਵੇਖ ਲਓ, ਮੈਂ ਵੀ ਆਪਣੀ
ਨਾ ਆਪਾਂ ਖਾ ਹੀ ਸਕਦੇ
ਚੰਗਾ ਜਿਹਾ ਨਹੀਂ ਲੱਗਦਾ ਜੇ ਤੁਸੀਂ ਨਾ ਵਿੱਚ ਆਓ ਨਾ, ਫਿਰ ਸਾਡਾ ਕੱਲਿਆਂ ਦਾ ਜੀ ਕੋਈ ਖਾਣ ਨੂੰ ਜੀ ਨਹੀਂ ਕਰਦਾ।
ਆ ਤੇ ਪਲੇਟ ਵੇਖ ਲਓ ਮੇਰੀ ਪੂਰੀ ਸੱਜੀ ਆ, ਠੀਕ ਆ। ਤੇ ਨੂੰਹ ਰਾਣੀ ਦੀ ਵੀ ਹੈਗੀ ਜੀ, ਵੇਖ ਲਓ।
ਉਹਨੇ ਢੱਕ ਦਿੱਤੇ ਆ।
ਆਹੋ। ਤੇ ਬਾਪੂ ਨੇ ਖਾ ਕੇ ਰੱਖ ਦਿੱਤੀ ਆ ਪਲੇਟ, ਤੇ ਬੇਬੇ ਦੀ ਪਲੇਟ ਵੀ ਅੱਗੇ ਪਈ ਆ।
ਹਾਂ, ਮੇਰੀ ਆਪਣੀ।
ਠੀਕ ਆ।
ਮੇਰੇ ਕੋਲ ਤਾਂ ਇੰਨਾ ਕੁ।
ਚਲੋ ਜੀ, ਇਸੇ ਵਲੌਗ ਦੇ ਨਾਲ ਕਰਦੇ ਆਪਾਂ ਸਾਰੇ
ਸੁੱਖ ਨਾਲ ਹੈ ਵਾ। ਬਥੇਰਾ ਵਾ ਸਮਾਨ, ਜੇ ਕਿਸੇ ਨੇ ਖਾਣਾ ਵਾ ਤੇ ਆ ਸਕਦਾ ਵਾ।
ਆ ਸਕਦਾ।
ਹਾਂ, ਤੇ ਜੇ ਆਖੇ ਤੇ ਆਪਾਂ ਭੇਜ ਵੀ ਸਕਦੇ ਆਂ।
ਹਾਂ, ਜ਼ਰੂਰ।
ਆਹੋ।
ਚਲੋ ਜੀ, ਇਸੇ ਨਾਲ ਕਰਦੇ ਆਂ ਵਲੌਗ ਦੀ ਸਮਾਪਤੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।